ਤੂੰ ਨਾਲ ਲਗਾ ਉਹਨਾਂ ਦੇ।
ਹੋਰ ਦੇਖਦੇ ਹਾਂ।
ਨਾਲ ਲਗਾ ਉਹਨਾਂ ਦੇ, ਅਸੀਂ ਲੱਭ ਲਿਆ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚ ਗਏ ਜੀ ਅੰਮ੍ਰਿਤਸਰ। ਤੇ ਅੰਮ੍ਰਿਤਸਰ ਆਪਾਂ ਦਰਬਾਰ ਸਾਹਿਬ ਤੇ ਆਏ ਆ ਜੀ। ਆਪਾਂ ਨੂੰ ਵਾਹਿਗੁਰੂ ਨੇ ਬੁਲਾਇਆ, ਜੇ ਆਪਣੇ ਕਿਸਮਤ 'ਚ ਹੋਇਆ ਦਰਸ਼ਨ ਕਰਨ ਦੇ, ਮੱਥਾ ਟੇਕਣ ਦੇ ਟੇਕਾਂਗੇ ਜ਼ਰੂਰ, ਜੇ ਨਹੀਂ ਹੋਇਆ ਤਾਂ ਫਿਰ ਤਾਂ ਕੁਝ ਕਹਿ ਨਹੀਂ ਸਕਦੇ। ਅੱਗੇ ਵੀ ਅਸੀਂ ਆਏ ਸੀ ਇਸ ਤੋਂ ਪਹਿਲਾਂ, ਬਹੁਤ ਜ਼ਿਆਦਾ ਜਾਣੀ ਕਿ ਆਪਣਾ ਆਪਣੀ ਕਿਸਮਤ 'ਚ ਹੈ ਨਹੀਂ ਸੀ ਮੱਥਾ ਟੇਕਣਾ, ਇਸ ਕਰਕੇ ਆਪਾਂ ਦਰਬਾਰ ਸਾਹਿਬ ਤੋਂ ਜਾਣੀ ਕਿ ਅੰਦਰ ਗਏ ਸੀ, ਅੰਦਰੋਂ ਬਾਹਰੋਂ ਮੱਥਾ ਟੇਕ ਕੇ ਵਾਪਸੀ ਆ ਗਏ। ਤੇ ਹੁਣ ਆਪਾਂ ਫਿਰ ਪਹੁੰਚੇ ਜੀ ਦੁਬਾਰਾ। ਅੱਜ ਸ਼ਾਇਦ ਆਪਣੀ ਕਿਸਮਤ 'ਚ ਹੋਵੇ ਤੇ ਆਪਾਂ ਵਾਹਿਗੁਰੂ ਬੁਲਾਉਣ ਤੇ ਆਪਾਂ ਮੱਥਾ ਟੇਕਾਂਗੇ ਜ਼ਰੂਰ। ਜਾਣੀ ਕਿ ਤੁਹਾਨੂੰ ਅੰਮ੍ਰਿਤਸਰ ਦੇ ਦਿਖਾਉਂਦੇ। ਵੈਸੇ ਇੱਥੇ ਘੁੰਮਣ ਨੂੰ ਬਹੁਤ ਵਧੀਆ ਜਗ੍ਹਾ ਹੈ, ਜਿੱਦਾਂ ਕਿ ਫੇਵਰੇਟ ਹੈ, ਬਹੁਤ ਵਧੀਆ ਜਗ੍ਹਾ ਇੱਥੇ, ਸੇਫ ਜਗ੍ਹਾ ਜਿੱਦਾਂ ਆਪਾਂ ਆਹ ਦੇਖੋ ਇੱਥੋਂ ਤਕਰੀਬਨ
ਉਹ ਐਲਡੀ ਦੇ ਫੁੱਲ।
ਬਹੁਤ ਵਧੀਆ ਹੈ। ਕਿਉਂਕਿ ਵੀਰ ਜੀ ਆਪਣਾ ਚੱਕਰ ਚੌਥੇ ਪੰਜਵੇਂ ਦਿਨ ਬਾਅਦ ਅੰਮ੍ਰਿਤਸਰ ਲੱਗਾ ਹੀ ਰਹਿੰਦਾ। ਤੇ ਨਾਲ ਆਪਣੇ ਸੁੱਖਾ ਬਾਈ ਆਏ ਨੇ, ਇਹਨੂੰ ਮੈਂ ਆਪਾਂ ਨਾਲ ਪੱਕਾ ਹੀ ਰੱਖ ਲਿਆ ਕਿ ਤੂੰ ਨਾਲ ਹੀ ਜਾਇਆ ਕਰਨਾ ਆਪਣੇ।
ਪਾਰਟੀ ਦੇ ਤੌਰ ਤੇ ਪੱਕਾ।
ਹਾਂ, ਇਹ ਪੱਕਾ ਹੀ ਆਪਣੇ ਨਾਲ ਆਊਗਾ। ਆਪਾਂ ਹੁਣ ਅੱਜ ਅੰਮ੍ਰਿਤਸਰ, ਕੱਲ੍ਹ ਨਹੀਂ ਪਰਸੋਂ ਫਿਰ ਜਾ ਰਹੇ ਹਾਂ ਲੁਧਿਆਣੇ। ਤੇ ਫਿਰ ਜਾਣੀ ਕਿ ਇੱਥੇ ਜਿਹੜਾ ਮੇਰਾ ਵੀਰ ਕੋਈ ਆਉਂਦਾ ਨਾ, ਵੈਸੇ ਤਾਂ ਤਕਰੀਬਨ ਸਾਰੇ ਹੀ ਆ ਚੁੱਕੇ ਆ, ਕੋਈ ਰਹਿ ਨਹੀਂ ਗਿਆ। ਜਿਹੜਾ ਆਉਂਦਾ ਦੁਬਾਰਾ ਆਉਣ ਦੇ ਜ਼ਰੂਰ ਕੋਸ਼ਿਸ਼ ਕਰਦਾ ਵੀ ਅੰਮ੍ਰਿਤਸਰ ਆਉਣਾ ਚਾਹੀਦਾ। ਤੇ ਤੁਹਾਨੂੰ ਬਾਕੀ ਦੁਕਾਨਾਂ ਦਿਖਾਉਂਦੇ ਲੱਗੀਆਂ ਆਪਣੇ। ਅਸੀਂ ਦੋਵੇਂ ਜੀ ਗੱਡੀ ਲੈ ਕੇ ਆਏ ਸਪੈਸ਼ਲ ਮੱਥਾ ਟੇਕਣ ਵਾਸਤੇ। ਤੇ ਅੱਜ ਕਰਾਂਗੇ ਜੀ ਇੱਥੇ ਆਪਾਂ ਤਕਰੀਬਨ, ਹੋ ਸਕਦਾ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੱਥੇ ਰੁਕ ਜਾਈਏ, ਜੇ ਨਹੀਂ ਤਾਂ ਫਿਰ ਸ਼ਾਮਾਂ ਨੂੰ ਤੁਰਾਂਗੇ ਜੀ ਇੱਥੋਂ ਪੰਜ ਵਜੇ ਦੇ ਲਗਭਗ। ਤੇ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ ਜਲਿਆਂ ਵਾਲਾ ਬਾਗ ਵੀ ਦਿਖਾਵਾਂਗੇ।
ਸੱਤ ਵਜੇ ਤੁਰਾਂਗੇ।
ਇੱਥੇ ਸਾਹਮਣੇ ਆ, ਇੱਥੋਂ ਅੰਮ੍ਰਿਤਸਰ ਦੇ ਨਾਲ ਹੀ ਆ, ਜਿੱਥੇ ਇਹ ਆਪਣੇ ਆਪਣੇ ਹਿੰਦੂਆਂ ਨੇ ਬਹੁਤ ਜਾਨਾਂ ਦਿੱਤੀਆਂ ਸੀ, ਜਿੱਦਾਂ ਖੂਹ ਦੇ ਛਾਲ ਮਾਰ ਮਾਰ ਕੇ, ਜਿੱਦਾਂ ਕਿ ਗੋਲੀਆਂ ਤੋਂ ਡਰਦੇ ਕਹਿੰਦੇ ਜਾਨ ਬਚ ਜੂਗੀ, ਕਾਹਦੇ ਬਚਿਆ ਗਿਆ ਉਹ ਤੇ ਵਿਚਾਰਿਆਂ ਜਾਨਾਂ ਹੀ ਚਲੀਆਂ ਗਈਆਂ।
ਕਾਫੀ
ਤੇ ਤੁਹਾਨੂੰ ਦਿਖਾਉਂਦੇ ਕਿ ਦੁਕਾਨਾਂ ਬਹੁਤ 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 ਜ਼ਿਆਦਾ ਬਾਜ਼ਾਰ ਸੋਹਣਾ ਇੱਥੇ ਮਾਰਕੀਟ ਹੈ, ਯਾਨੀ ਕਿ ਦੁਕਾਨਾਂ। ਉਹ ਸਾਹਮਣੇ ਜਲਿਆਂ ਵਾਲਾ ਬਾਗ ਆ ਜੀ, ਇੱਥੋਂ ਸਾਹਮਣੇ ਨੂੰ ਜਾ ਕੇ ਇੱਥੇ ਇੱਕ ਚੀਜ਼ ਬਹੁਤ ਵਧੀਆ ਜੀ, ਜਿੱਦਾਂ ਕਿ ਔਰਤਾਂ ਵਾਸਤੇ ਕਿ ਜੁੱਤੀਆਂ ਬਹੁਤ ਟੌਪ ਦੀਆਂ ਜੀ। ਇੱਥੇ ਤੁਹਾਨੂੰ ਜੁੱਤੀਆਂ ਦੀ ਮਾਰਕੀਟ ਦਿਖਾਉਂਦੇ।
ਤਿੰਨ ਸੌ ਤਿੰਨ ਸੌ ਤਿੰਨ ਸੌ ਲੱਗ ਗਈ ਸੇਲ।
ਤਿੰਨ ਸੌ ਜੁੱਤੀ ਆ ਇਹ, ਤਿੰਨ ਸੌ ਦੀ ਆ ਜੁੱਤੀ ਤਾਂ ਬਹੁਤ ਸਸਤੀ, ਤਿੰਨ ਸੌ ਨਹੀਂ, ਜਿਹੜੀ ਅਸਲ ਟੌਪ ਦੀ ਜੁੱਤੀ ਉਹ ਪੰਦਰਾਂ ਸੌ ਤੋਂ ਘੱਟ ਨਹੀਂ ਹੈਗੀ ਇੱਥੇ।
ਹਾਂ, ਤਿੰਨ ਸੌ ਦੀ।
ਅੱਜ ਮੈਨੂੰ ਲੱਗਦਾ ਆਪਣੇ ਪਿੰਡ ਤੋਂ ਹੋਰ ਹੀ ਬੰਦੇ ਆਏ ਆ ਕੋਈ ਇੱਥੇ ਅੰਮ੍ਰਿਤਸਰ, ਲੱਗਦਾ ਹੈ ਮੈਨੂੰ ਜਿਵੇਂ ਕਿ ਆਏ ਆ ਪਿੱਛੇ, ਤੇ ਮੈਨੂੰ ਲੱਗਿਆ ਜਿਵੇਂ ਸ਼ੱਕ ਪਿਆ ਆਪਣੇ ਪਿੰਡ ਦੇ ਬੰਦੇ ਹੋਰ ਵੀ ਨਾਲ ਗਏ ਆ।
ਕਿਵੇਂ?
ਤੇ ਚੱਲੀਏ ਅੱਗੇ ਨੂੰ ਆਪਾਂ ਹੀ ਹੁਣ। ਗਿਆ ਜੀ ਸਾਹਮਣੇ ਜਲਿਆਂ ਵਾਲਾ ਬਾਗ ਹੈ, ਇੱਧਰ ਨੂੰ ਸਾਹਮਣੇ ਹੀ ਆ, ਇੱਥੋਂ ਅੰਦਰ ਗੇਟ ਕ੍ਰਾਸ ਕਰਕੇ ਜਲਿਆਂ ਵਾਲਾ ਬਾਗ ਹੀ ਆ। ਤੇ ਇੱਧਰ ਆਪਣਾ ਦਰਬਾਰ ਸਾਹਿਬ ਆ ਜੀ, ਇੱਧਰ ਨੂੰ ਐਨ ਕਰਕੇ।
ਹੋਰ ਆ ਪਿੱਛੇ ਕੀ ਕਰੇ?
ਹੈਂ, ਆ ਇੱਕ ਆਹ ਗੇਟ ਹੈਗਾ, ਖਰ ਕਿੱਧਰ ਨੂੰ ਜਾ ਰਿਹਾ। ਇੱਧਰ ਸਾਹਮਣੇ ਜਲਿਆਂਵਾਲਾ ਬਾਗ ਆ ਤੇ ਇੱਧਰ ਦਰਬਾਰ ਸਾਹਿਬ ਆ ਜੀ। ਤੇ ਪਿੱਛੇ ਨੂੰ ਆਪਣਾ।